ਬਾਈ ਜੀ, ਮੈਨੂੰ ਉਹ ਗੱਲ ਦੱਸੋ ਵੀ ਇੰਨੀ ਪੇਸ਼ੈਂਸ ਕਿੱਥੋਂ ਆ? ਇੰਨੀ ਪੇਸ਼ੈਂਸ ਕਿਵੇਂ ਆ ਸਕਦੀ ਆ ਬੰਦੇ ਜਿੰਨੀ ਤੁਹਾਡੇ 'ਚ ਆ?
ਨਹੀਂ, ਇਹ ਪੇਸ਼ੈਂਸ ਆਈ ਨਹੀਂ। ਮੈਂ ਤਾਂ ਇਹ ਕਹਿੰਦਾ, ਮੈਂ ਸਾਰਾ ਕ੍ਰੈਡਿਟ ਵੈਸੇ ਉੱਪਰ ਵਾਲੇ ਨੂੰ ਦਿੰਦਾ, ਕਿਉਂਕਿ ਮੈਂ ਬਿਲਕੁਲ ਹੀ ਇਸ ਤਰ੍ਹਾਂ ਦਾ ਨਹੀਂ ਸੀ ਪਹਿਲਾਂ ਤੇ ਪੇਸ਼ੈਂਸ ਵੀ ਨਹੀਂ ਸੀਗੇ ਤੇ ਇੰਨੇ ਸਿਆਣੇ ਵੀ ਨਹੀਂ ਸੀ ਆਪਦੇ ਆਪ ਨੂੰ ਜਿੰਨੇ ਹੁਣ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ।
ਜੀ। ਜੀ।
ਪਰ ਇਹ ਪੇਸ਼ੈਂਸ ਜ਼ਿੰਦਗੀ 'ਚ ਨਾ, ਮੈਂ ਛੋਟਾ ਹੁੰਦਾ ਸੀ ਜਦੋਂ, ਮੈਂ ਆਪਣੀ ਜ਼ਿੰਦਗੀ 'ਚ ਬਹੁਤ ਮਤਲਬ ਦੇਖਦਾ ਰਹਿੰਦਾ ਹੁੰਦਾ ਸੀ।
ਜੀ। ਜੀ।
ਸਾਡੇ, ਮੈਂ ਨਾਨਕੇ ਪਰਿਵਾਰ 'ਚ ਜੰਮਿਆ ਪਲਿਆ, ਕੋਠੇ ਰਾਲਾਂ 'ਚ ਗਰਾਉਂ ਹਨਾ।
ਜੀ। ਜੀ।
ਤੇ ਮੈਂ 6ਵੀਂ ਕਲਾਸ 'ਚ ਪੜ੍ਹਦਾ ਸੀ, ਮੇਰੇ ਮਾਮਾ ਜੀ ਦੀ ਡੈਥ ਹੋ ਗਈ।
ਜੀ।
ਉਹ ਸਭ ਮੈਨੂੰ ਉਹਨਾਂ ਨੇ ਮਤਲਬ ਰੱਖਿਆ ਸੀ, ਉਹਨਾਂ ਨੇ ਉਹੀ ਪਾਲਦੇ ਸੀ।
ਜੀ।
ਉਹ ਸਾਡੇ ਇਲਾਕੇ ਦੇ ਬਹੁਤ ਮੰਨੇ ਪ੍ਰਮੰਨੇ ਸੇਵਾਦਾਰ ਸੀ, ਲੀਡਰ ਸੀ ਉਸ ਟਾਈਮ। ਉਸ ਟਾਈਮ ਲੀਡਰ ਸੇਵਾਦਾਰ ਹੁੰਦੇ ਸੀ।
ਜੀ ਜੀ। ਜੀ।
ਤੇ ਉਹਨਾਂ ਦੀ ਡੈਥ ਤੋਂ ਬਾਅਦ ਸਾਡੇ ਘਰ 'ਚ ਨਾ ਜਿਵੇਂ ਮਤਲਬ ਇੱਕ ਮਾਤਮ ਛਾ ਗਿਆ।
ਜੀ।
ਤੇ ਘੱਟੋ ਘੱਟ ਨਹੀਂ ਤਾਂ 15-16 ਸਾਲ ਕਾਲੀਆਂ ਦੀਵਾਲੀਆਂ, ਕਾਲੇ ਦੁਸਹਿਰੇ, ਮਤਲਬ ਹਰ ਚੀਜ਼ ਐਦਾਂ ਹੀ ਹੁੰਦਾ ਸੀ ਵੀ ਲੋਕਾਂ ਦੇ ਪਟਾਕੇ ਚੱਲਣੇ, ਲੋਕਾਂ ਨੇ ਲੋਹੜੀ ਮਨਾਉਣੀ, ਸਾਡੇ ਘਰੇ ਲਾਈਟਾਂ ਬੰਦ ਹੁੰਦੀਆਂ ਸੀ।
ਜੀ। ਉਡੀਕ, ਸਬਰ।
ਸਬਰ।
ਹੂੰ।
ਮੈਂ ਹੁਣ ਉਹ ਸੋਚਦਾ ਹੁੰਦਾ, ਜਿਹੜਾ ਅੱਜ ਤੁਸੀਂ ਸਵਾਲ ਪੁੱਛਿਆ, ਮੈਂ ਵੀ ਇੱਕ ਦਿਨ ਆਪਦੇ ਆਪ ਤੋਂ ਹੀ ਪੁੱਛਦਾ ਇਹ ਸਵਾਲ ਵੀ ਮੈਂ ਕਿੱਦਾਂ ਹੋ ਗਿਆ ਇੰਨਾ ਕੁਛ, ਵੀ ਆਹ ਚੀਜ਼ ਤਾਂ ਮੈਨੂੰ ਰਿਐਕਟ ਹੁੰਦਾ ਹੀ ਨਹੀਂ।
ਜੀ। ਹਾਂਜੀ ਹਾਂਜੀ।
ਮਤਲਬ ਮੈਨੂੰ ਕੋਈ ਪਿੱਛੋਂ ਵੀ ਆ ਕੇ ਮਾਰੇ ਨਾ ਇੱਕਦਮ, ਅਚਾਨਕ ਧੱਕਾ ਮਾਰਿਆ, ਮੈਂ ਐਂ ਦੇਖਦੇ ਇੱਕਦਮ।
ਜੀ।
ਤੇ ਮੈਨੂੰ ਪਰਮਾਤਮਾ ਨੇ ਇਸ ਤਰ੍ਹਾਂ ਦਾ ਬਣਾਤਾ ਹੁਣ ਪਿਛਲੇ 8 ਸਾਲਾਂ 'ਚ ਤਾਂ ਬਹੁਤ ਹੀ ਜ਼ਿਆਦਾ।
ਜੀ।
ਤੇ ਪਰ ਇਹਦਾ ਕ੍ਰੈਡਿਟ ਇਹੀ ਆ ਵੀ ਉਹ ਜਿਹੜਾ 12, 13, 15 ਸਾਲ ਨਾ ਮਤਲਬ ਅਸੀਂ ਉਹ ਸਬਰ ਦੇ ਨਾਲ ਹੀ ਮਤਲਬ ਦੇਖ ਕੇ ਹੀ ਪੇਸ਼ੈਂਸ ਉੱਥੋਂ ਬਣੇ।
ਹੂੰ। ਮਤਲਬ ਜਦੋਂ ਸਾਡੀ ਜ਼ਿੰਦਗੀ 'ਚ ਕੁਝ ਮਾੜਾ ਹੋ ਰਿਹਾ ਹੁੰਦਾ, ਮਤਲਬ ਅਸੀਂ ਪੱਕ ਰਹੇ ਹੁੰਨੇ ਆ ਕਿਸੇ ਵੱਡੇ ਲਈ।
ਬਿਲਕੁਲ 101% ਬਿਲਕੁਲ ਜੀ।
ਵੀ ਤੁਸੀਂ ਇਹ ਹਨਾ ਵੀ ਮਤਲਬ ਤੁਹਾਡੀ ਗੱਲ ਤੋਂ ਇਹ ਨਿਕਲਦਾ।
ਜਦੋਂ ਆਪਾਂ ਕਹਿੰਦੇ ਹਾਂ ਪੂਰਾ ਰੋਟੀ ਫੁੱਲਦੀ ਆ, ਪੱਕਦੀ ਆ ਕਿ ਨਹੀਂ, ਆਪਾਂ ਨੂੰ ਦੇਖ ਕੇ ਮੂੰਹ 'ਚ ਪਾਣੀ ਆ ਜਾਂਦਾ ਵੀ ਯਾਰ ਇਹ ਪੂਰੀ ਪੱਕ ਗਈ ਹੈ ਨਾ।
ਜੀ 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 ਜੀ।
ਉਵੇਂ ਇਨਸਾਨ ਆ ਬਾਈ, ਪਰ ਅਸਲ 'ਚ ਇਨਸਾਨ ਨੂੰ ਉਸ ਟਾਈਮ ਜਿਹੜਾ ਉਹ ਸੇਕ ਲੱਗ ਰਿਹਾ ਹੁੰਦਾ, ਆਉਣ ਵਾਲੀ ਜ਼ਿੰਦਗੀ ਵਾਸਤੇ ਤਿਆਰੀ ਹੁੰਦੀ ਆ ਉਹਦੀ।
ਹੂੰ। ਤੇ ਤਿਆਰੀ ਹੁੰਦੀ ਹੈ। ਮੈਂ ਨਾ ਦੇਖੋ, ਉਹ ਜਿਹੜਾ ਉਹ 12 ਸਾਲ ਬਾਅਦ ਉਹ ਮੁੰਡਾ ਬੋਲਿਆ, ਉਹ ਮੈਨੂੰ ਵੀਡੀਓ ਅੱਗੇ ਕਰ ਕਰਕੇ ਵੇਖਣੀ ਪਈ, ਕਿਉਂਕਿ ਮੇਰੇ 'ਚ ਉਹ ਵੀਡੀਓ ਵੇਖਣ ਦਾ ਵੀ ਸਬਰ ਹੈ ਨਹੀਂ ਸੀਗਾ।
ਜੀ।
ਮੇਰੇ 'ਚ ਪੇਸ਼ੈਂਸ ਮੁੱਕ ਗਈ ਵੀ ਯਾਰ ਇਹ ਬੋਲੂਗਾ ਬੋਲੂਗਾ।
ਹੂੰ ਹੂੰ
ਫਿਰ ਉਹ ਲਾਸਟ ਤੇ ਬੋਲਿਆ, ਫਿਰ ਮੈਂ ਪਿੱਛੇ ਗਿਆ।
ਜੀ।
ਮੈਂ ਕਿਹਾ ਯਾਰ ਸੁਖਜਿੰਦਰ, ਤੇਰੇ 'ਚ ਵੇਖਣ ਦਾ ਪੇਸ਼ੈਂਸ ਹੈ ਨਹੀਂ, ਤੇ ਯਾਰ ਉਹ ਬੰਦੇ 'ਚ ਕਿੰਨਾ ਪੇਸ਼ੈਂਸ ਆ ਵੀ ਕਿਵੇਂ ਕਿਵੇਂ।
ਬਾਈ ਜੀ, ਉਹ ਕਰੀਬ 2-2.5 ਮਹੀਨੇ ਅਸੀਂ ਉਹਦੇ ਨਾਲ ਆਹੀ ਟੌਪਿਕ ਤੇ ਮੈਂ ਉਹਦੇ ਨਾਲ ਗੱਲ ਕਰਦਾ ਰਿਹਾ। ਡੇਢ ਕੁ ਮਹੀਨਾ ਰਿਹਾ ਉਹ ਇੱਥੇ, ਡੇਢ ਪੌਣੇ 2 ਮਹੀਨੇ।
ਜੀ ਜੀ
ਤੇ ਬਸ ਉਹਦੇ ਘਰ ਦੇ ਵੀ ਹੈਰਾਨ ਸੀ ਵੀ ਮੈਂ ਜਦੋਂ ਬਾਰ-ਬਾਰ ਪੁੱਛੀ ਜਾਂਦਾ ਸੀ, ਤੂੰ ਬੋਲ, ਤੂੰ ਨਾਂ ਦੱਸ, ਉਹਨਾਂ ਨੇ ਵੀ ਇਰੀਟੇਟ ਜਿਹੇ ਹੋ ਜਾਣਾ ਨਾਲ ਖੜਿਆਂ ਨੇ ਵੀ ਇਹ ਬੋਲਦਾ ਹੀ ਨਹੀਂ, ਵੀ ਜਦੋਂ ਇਹ ਬਾਰ-ਬਾਰ ਕਾਹਤੋਂ ਪੁੱਛੀ ਜਾਂਦਾ ਹਨਾ।
ਜੀ ਜੀ ਜੀ
ਤੇ ਪਰ ਉਹ ਵਾਹਿਗੁਰੂ ਨੇ ਸ਼ਾਇਦ ਤਾਂ ਹੀ ਮੇਰੇ ਤੋਂ ਇਹ ਕਹਾ ਰਹੇ ਸੀ ਇੰਨਾ ਕੁਛ ਵੀ ਉਹਨੇ ਬੋਲਣਾ ਸੀ। ਹੁਣ ਉਹ ਘਰੋਂ ਫੋਨ ਆਉਂਦਾ, ਗੱਲ ਕਰਦਾ। ਇੱਕ ਦਿਨ ਮੇਰੀ ਗੱਲ ਕਰਾਈ ਉਹਦੀ ਮੰਮੀ, ਉਹ ਨਾਰਮਲ ਜਮਾਂ ਹੀ ਹੁਣ ਆ ਕੇ ਗਿਆ ਕੈਂਪ ਤੇ।
ਜੀ।
ਉਹ ਕਹਿੰਦੇ ਉਸ ਦਿਨ ਦਾ ਉਹ ਮੰਨ ਲਓ ਐ ਹੋਇਆ ਹੀ ਨਹੀਂ ਵੀ ਇਹ ਬੋਲਦਾ ਨਹੀਂ।
ਉਹ ਤੁਸੀਂ ਉਹ ਲੁਧਿਆਣੇ ਚੰਡੀਗੜ੍ਹ ਕੁੜੀਆਂ ਨੂੰ ਲੈਣ ਗਏ ਉਹ ਜਿਨ੍ਹਾਂ ਦੀ ਭੈਣ ਐਕਟਰ ਸੀਗੀ, ਉਹ ਇੰਨੀ ਪੇਸ਼ੈਂਸ, ਉਹ ਬਈ ਉਹ ਗੱਲ ਕਰਨ ਨੂੰ ਤਿਆਰ ਨਹੀਂ, ਤੁਸੀਂ ਉਹਨੂੰ ਬਾਰ-ਬਾਰ ਪੁੱਛੀ ਜਾ ਰਹੇ ਆ, ਭੈਣੇ ਮੈਂ ਤੇਰਾ ਭਾਈ ਆ ਭੈਣੇ।
ਜੀ, ਦੋ ਭੈਣਾਂ, ਹਾਂ ਹਾਂ, ਫਿਲਮ ਐਕਟਰ ਸੀਗੀ। ਹੂੰ
ਉਹ ਮੈਨੂੰ ਐਂ ਲੱਗਦਾ ਸੀਗਾ ਕਿ ਉਹ ਟੁੱਟ ਕੇ ਗਲ ਪੈ ਜੂਗੀ, ਉਹ ਨਹੀਂ ਜਵਾਬ ਦੇ ਰਹੀ।
ਹੂੰ
ਅਖੀਰ ਨੂੰ ਤੁਸੀਂ ਉਹਨਾਂ ਤੋਂ ਸਾਰੀ ਸਟੋਰੀ ਪੁੱਛ ਲਈ ਵੀ ਭਾਈ ਕਿੱਥੇ, ਭੈਣ ਕਿੱਥੇ। ਤਾਂ ਮੈਂ ਵੱਡੇ ਬਾਈ ਨਾਲ ਗੱਲ ਕਰਦਾ ਸੀ, ਮੈਂ ਕਿਹਾ ਵੀ ਗੁਰਮੀਤ
ਹੂੰ
ਇਹ ਬੰਦਾ ਉਹ ਆ ਵੀ ਜਿਵੇਂ ਪਹਿਲਾਂ ਚ ਪੱਥਰ ਨਹੀਂ ਕੱਟ ਕੇ, ਮਤਲਬ ਜਿਵੇਂ ਕਹਿੰਦੇ ਸੀ ਵੀ ਫਲਾਨੇ ਨੇ ਪੱਥਰ ਕੱਟ ਕੇ ਦਰਿਆ ਵਗਾ ਲਿਆ, ਨਦੀ ਵਗਾ ਲਈ, ਵੀ ਆਪਾਂ ਕਹਿੰਦੇ ਵੀ ਐਂ ਕਿਵੇਂ ਹੋ ਗਿਆ, ਉਹ ਐਂ ਹੋ ਜਾਂਦਾ ਸੀ ਵਾਕਈ।
ਮੁਜੱਸਮ ਜੀ। ਨਹੀਂ ਸੱਚੀ ਇਹ ਬਹੁਤ ਵੱਡਾ ਸਾਡੇ ਖੁਦ ਦੇ ਵਿੱਚ ਵੀ, ਆਪਣੇ ਆਪ ਲਈ ਵੀ। ਜਿਹੜਾ ਸਵਾਲ ਤੁਸੀਂ ਮੈਨੂੰ ਕੀਤਾ, ਮੈਂ ਖੁਦ ਨੂੰ ਵੀ ਕਰਦਾ ਇਹ ਗੱਲ, ਪਰ ਇਹ ਹੋ ਰਿਹਾ।
ਜੀ ਜੀ
ਇਹ ਅਸੀਂ ਬਹੁਤ ਹੀ ਮਤਲਬ ਲੱਕੀ ਆ, ਭਾਗਾਂ ਵਾਲੇ ਆ ਵੀ ਜਿਹੜਾ ਸਾਡੇ ਨਾਲ ਹੀ ਹੋ ਰਿਹਾ ਇਹ ਖੁਦ ਸਾਡੇ ਆਸ-ਪਾਸ।
ਜੀ
ਜਦੋਂ ਮੈਂ ਹੁਣ ਬੱਚੇ ਆ ਸਾਡੇ ਕੋਲੇ, ਮੰਨ ਲਓ ਮੰਦਬੁੱਧੀ ਵੀ ਆ, ਦੂਜੇ ਵੀ ਆ, ਉਹਨਾਂ ਦੀ ਸਾਰਿਆਂ ਦੀ ਸੁਣਨੀ ਗੱਲ।
ਜੀ
ਫਿਰ ਬਾਪੂ ਬਜ਼ੁਰਗ ਵੀ ਆ, ਕੋਈ ਲੜ ਰਿਹਾ, ਕੋਈ ਗਾਲਾਂ ਕੱਢ ਰਿਹਾ, ਕੋਈ ਕਿਵੇਂ ਕਰ ਰਿਹਾ, ਮਤਲਬ ਉਹਨਾਂ ਦੀ ਸਾਰਿਆਂ ਦੀ ਜਿਹੜੀ ਸਾਡੇ ਤੇ ਪ੍ਰਭਾਵ ਪੈਂਦੇ ਆ, ਉਹ ਵੀ ਸਾਨੂੰ ਕਿਤੇ ਨਾ ਕਿਤੇ ਪੋਜ਼ੀਟਿਵ ਕਰਦੇ ਆ, ਸਹਿਣ ਸ਼ਕਤੀ ਨੂੰ ਵਧਾਉਂਦੇ ਆ।
ਜੀ ਜੀ ਜੀ
ਸਾਡੇ ਕੋਲ ਇੱਕ ਬੱਚਾ, ਉਹ ਪੰਡਤ, ਮੈਂ ਤੁਹਾਨੂੰ ਅੱਗੇ ਵੀ ਮਿਲਾਇਆ, ਉਹਨੂੰ ਮੈਂ ਪੇਸ਼ੈਂਸ ਮੇਕਰ ਮੰਨਦਾ ਆਪਦਾ, ਉਹਨੇ ਮੇਰੇ ਪੇਸ਼ੈਂਸ ਵਧਾਏ।
ਜੀ ਜੀ
ਉਹ ਬੱਚਾ ਇੰਨਾ ਕੁ ਜ਼ਿਆਦਾ ਮਤਲਬ ਤੰਗ ਕਰਦਾ ਸੀ, ਜਿਵੇਂ ਘਰਦਿਆਂ ਨੇ ਵੀ ਉਹਨੂੰ ਇਸੇ ਕਰਕੇ ਛੱਡਤਾ।
ਜੀ
ਉਹ ਇੱਥੇ ਸਾਨੂੰ ਲੁਧਿਆਣੇ ਅਗਰ ਨਗਰ ਦੁਸਹਿਰਾ ਲੱਗਦਾ 2016 ਚ, ਦੁਸਹਿਰੇ ਵਾਲੀ ਰਾਤ ਦੂਸਰੀ ਰਾਤ ਮਿਲਿਆ ਸੀ ਸਾਨੂੰ।
ਜੀ ਜੀ
ਤੇ ਜਦੋਂ ਲੈ ਆਏ ਉਹਨੂੰ ਇੱਥੇ, ਉਹਦੇ ਬੋਦੀ ਰੱਖੀ ਸੀ, ਉਹਨੂੰ ਪੰਡਤ ਕਹਿਣ ਲੱਗ ਗਏ। ਉਹ ਇੰਨਾ ਕੁ ਇਰੀਟੇਟ ਕਰਦਾ ਸੀ, ਤੰਗ ਕਰਦਾ, ਜਿਵੇਂ ਹੱਥ 'ਚ ਖੋਹ ਕੇ ਲੈ ਗਿਆ ਤੁਹਾਡਾ ਫੋਨ ਫੜ ਲਿਆ, ਘੜੀ ਨਾਲ ਹੀ ਐਂ ਕਰੀ ਗਿਆ, ਜੇਬ 'ਚ ਹੱਥ ਮਾਰਿਆ, ਇੱਧਰ ਖੜੇ ਨੇ ਉਹਨੇ ਚੱਕ ਕੇ, ਤੁਸੀਂ ਚਾਹ ਪੀ ਰਹੇ, ਉਹਨੇ ਖੋਹ ਲੈਣੀ ਫੜ ਕੇ, ਮਤਲਬ ਆਹੀ ਕੁਛ ਕਰਦਾ ਸੀ ਉਹ।
ਜੀ ਜੀ
ਪਹਿਲਾਂ ਪਹਿਲਾਂ ਮੈਂ ਉਹਨੂੰ ਘੂਰਨਾ ਵੀ ਤੂੰ ਐ ਕਰਦਾ ਹਨਾ, ਮਾਰਿਆ ਵੀ ਇੱਕ ਦੋ ਵਾਰੀ ਉਹਦੇ।
ਜੀ
ਫਿਰ ਹੌਲੀ ਹੌਲੀ ਉਹ ਰਹਿਣਾ ਉਹਨੇ ਮੇਰੇ ਨੇੜੇ ਨੇੜੇ ਹੀ, ਜਾਣੀ ਕਿ ਉਹਨੇ ਜਦੋਂ ਕਿਸੇ ਨੇ ਉਹਨੂੰ ਹੋਰ ਕੁਛ ਕਹਿਣਾ, ਉਹਨੇ ਆ ਕੇ ਮੈਨੂੰ ਦੱਸਣਾ, ਮਾਂ, ਉਹ ਮੈਨੂੰ ਮਾਂ ਹੀ ਕਹਿੰਦਾ ਸੀ, ਜਾਣੀ ਕਿ ਹੁਣ ਵੀ ਐਂ ਹੀ ਕਹਿੰਦਾ।
ਜੀ ਓਹੋ
ਹੁਣ ਵੀ ਜੇ ਕੋਈ ਗੱਡੀ ਆ ਗਈ, ਉਹਨੇ ਕਹਿਣਾ ਝੂਟਾ ਲੈਣਾ, ਉਹਨੇ ਮੇਰੇ ਕੋਲ ਆਉਣਾ ਭੱਜ ਕੇ ਵੀ ਤੁਸੀਂ ਕਹੋ ਮੈਨੂੰ ਝੂਟਾ ਦੇਣ ਇਹ।
ਜੀ ਜੀ
ਮਤਲਬ ਉਹ ਬੱਚੇ ਨੇ ਇੰਨੇ ਕੁ ਜ਼ਿਆਦਾ ਪੇਸ਼ੈਂਸ ਵਧਾਏ, ਕਿਉਂਕਿ ਮੈਨੂੰ ਸਮਝ ਆਈ ਵੀ ਇਹਨੂੰ ਘੂਰਨਾ, ਇਹਨੂੰ ਮਾਰਨ ਨਾਲ ਤਾਂ ਮਤਲਬ ਕੋਈ ਫਰਕ ਹੀ ਨਹੀਂ ਪੈ ਰਿਹਾ।
ਜੀ
ਵੀ ਮੈਂ ਆਪਦੇ ਆਪ ਜੇ ਆਪਦੇ ਆਪ ਨੂੰ ਸਿਆਣਾ ਮੰਨਦਾ, ਫਿਰ ਮੈਨੂੰ ਉਹਨੂੰ ਮਾਰ ਕਿਉਂ ਰਿਹਾ, ਘੂਰ ਕਿਉਂ ਰਿਹਾ?
ਹੂੰ।
ਵੀ ਫਿਰ ਉਹ ਪੇਸ਼ੈਂਸ ਅੰਦਰੋਂ ਅੰਦਰ ਵੱਧਦੇ ਗਏ, ਉਹ ਅੱਜ ਤੁਹਾਡੇ ਸਵਾਲ ਤੱਕ ਪਹੁੰਚ ਗਿਆ।
ਮਤਲਬ ਨਾ ਬਈ ਮੈਂ ਤੁਹਾਡੀਆਂ ਵੀਡੀਓ ਤੋਂ ਮੈਨੂੰ ਇਹ ਮਹਿਸੂਸ ਹੁੰਦਾ ਹੁੰਦਾ ਕਿ ਅਸਲ ਦੇ ਵਿੱਚ ਇਲਾਜ ਦੀ ਲੋੜ ਸਾਨੂੰ ਵੀ ਉਨੀ ਹੀ ਆ ਜਿੰਨੀ ਮਤਲਬ ਉਹ ਪੇਸ਼ੈਂਟ ਨੂੰ ਹੁੰਦੀ ਆ, ਜਿਹਨੂੰ ਜਿਹਨੂੰ ਅਸੀਂ ਬਿਮਾਰ ਮੰਨਦੇ ਹੁੰਦੇ ਆ।
ਬਿਲਕੁਲ ਬਿਮਾਰ ਮੰਨਦਾ
ਮਤਲਬ ਉਹਦਾ ਆਲਾ ਦੁਆਲਾ ਵੀ ਉਨਾ ਹੀ ਬਿਮਾਰ ਹੁੰਦਾ ਅਸਲ ਦੇ ਵਿੱਚ।
ਓਨਾ ਹੀ ਬਿਮਾਰ ਅਸਲ 'ਚ ਹੈ ਹੀ ਆਲਾ ਦੁਆਲਾ ਬਿਮਾਰ। ਉਹ ਬਿਮਾਰ ਨਹੀਂ ਹੋਈ, ਉਹ ਬਿਮਾਰ ਹੀ ਤਾਂ ਹੋਇਆ ਵੀ ਆਲਾ ਦੁਆਲਾ ਜ਼ਿਆਦਾ ਬਿਮਾਰ ਸੀ।
ਜੀ ਜੀ
ਦੇਖੋ ਹੁਣ ਜਿਹੜੀਆਂ ਦੋ ਭੈਣਾਂ ਦੀ ਤੁਸੀਂ ਗੱਲ ਕੀਤੀ ਹੈ, ਉਹ ਦੋਨੋਂ ਪੜ੍ਹੀਆਂ ਲਿਖੀਆਂ, ਗ੍ਰੈਜੂਏਸ਼ਨ ਕੀਤੀ ਹੈ।
ਜੀ
ਉਹਨਾਂ ਦੀ ਭੈਣ ਐਕਟਰ ਸੀ ਹੈ ਨਾ, ਰਾਧਿਕਾ ਕੀ ਸੀ ਨਾਂ ਉਹਦਾ ਕੁੜੀ ਦਾ।
ਜੀ ਜੀ
ਵਧੀਆ ਜਾਣੀ ਕਿ ਪਰਿਵਾਰ, ਉਹਨਾਂ ਨੇ ਚੰਡੀਗੜ੍ਹ ਕੋਠੀ ਲੈ ਲਈ, ਭਰਾ ਉਹਨਾਂ ਦਾ ਬਟਾਲੇ ਰਹਿੰਦਾ ਸ਼ਹਿਰ 'ਚ, ਉੱਥੇ ਜ਼ਮੀਨ ਜਾਇਦਾਦ ਆ, ਸਭ ਕੁਛ ਆ।
ਜੀ ਜੀ
ਹੁਣ ਜਦੋਂ ਉਹਨਾਂ ਨੂੰ ਪ੍ਰੋਬਲਮ ਆਈ, ਜਦੋਂ ਉਹ ਭੈਣ ਉਹਨਾਂ ਦੀ ਡਿਪਰੈਸ਼ਨ 'ਚ ਗਈ, ਉਹਨੂੰ ਫਿਲਮਾਂ 'ਚ ਕੰਮ ਨਹੀਂ ਮਿਲਿਆ, ਉਹਦੇ ਮੁਤਾਬਕ ਉਹ ਮੰਨ ਲਓ ਡਿਪਰੈਸ਼ਨ ਜਾਣ ਲੱਗ ਗਈ ਥੋੜ੍ਹਾ ਥੋੜ੍ਹਾ।
ਜੀ ਜੀ
ਕਾਹਤੋਂ ਗਈ? ਉਹਨਾਂ ਨੇ ਸਪੋਰਟ ਨਹੀਂ ਕੀਤੀ ਉਹਨਾਂ ਦੇ ਨਾਲਦਿਆਂ ਨੇ, ਉਹ ਤੋਂ ਫਾਇਦਾ ਲਈ ਗਏ ਪਰ ਉਹਦਾ ਫਾਇਦਾ ਨਹੀਂ ਕੀਤਾ।
ਜੀ ਜੀ
ਉਹ ਘਰੋਂ ਇਸ ਕਰਕੇ ਗਈ ਸੀ ਨਿਕਲ ਕੇ ਵੀ ਮੈਂ ਕੁਛ ਬਣਨਾ, ਤੇ ਘਰੋਂ ਆਪਦੀਆਂ ਭੈਣਾਂ ਨੂੰ ਵੀ ਨਾਲ ਲੈ ਕੇ ਗਈ ਵੀ ਤੁਹਾਨੂੰ ਵੀ ਮੈਂ ਬਣਾਉਂਗੀ।
ਜੀ
ਉਹਦੇ 'ਤੇ ਇੰਨਾ ਵਜਨ ਸੀਗਾ, ਉਹ ਆਪ ਵੀ ਨਹੀਂ ਬਣ ਸਕੀ, ਭੈਣਾਂ ਦਾ ਕੀ ਬਣਾਉਣਾ ਸੀ ਉਹਨੇ ਕੁਛ।
ਜੀ ਜੀ।
ਤੇ ਫਿਰ ਭੈਣਾਂ ਇਕੱਲੀਆਂ ਰਹਿ ਗਈਆਂ, ਉਹ ਮੰਜੇ 'ਤੇ ਪੈ ਗਈ। ਉਹਨਾਂ ਨੂੰ ਵੀ ਆਸ-ਪਾਸ ਤੁਸੀਂ ਦੇਖੋ ਵੀ ਉਹਦੇ ਭਰਾ ਨੂੰ ਖੁਦ ਇਹ ਵੀ ਨਹੀਂ ਪਤਾ ਮੇਰੀਆਂ ਭੈਣਾਂ ਕਿੱਥੇ ਰਹਿੰਦੀਆਂ, ਘਰ ਨਹੀਂ ਲੱਭਿਆ।
ਕਿੱਥੇ ਰਹਿੰਦੀਆਂ, ਉਹਨੂੰ ਘਰ ਨਹੀਂ ਲੱਭਿਆ।
ਉਹ ਆਪ ਪੁੱਛ ਪੁੱਛ ਕੇ ਆਪਦੀ ਭੈਣ ਦੇ ਘਰੇ ਪਹੁੰਚਦਾ ਉਹ।
ਜੀ
ਤੇ ਫਿਰ ਉਸ ਤੋਂ ਬਾਅਦ ਉਹ ਆਇਆ, ਅੱਧਾ ਘੰਟਾ ਰੁਕਦਾ, ਅੱਧੇ ਘੰਟੇ ਬਾਅਦ ਉਹ ਮੁੜ ਜਾਂਦਾ।
ਜੀ ਜੀ
ਆਂਢੀ ਗੁਆਂਢੀ ਨੂੰ ਆਪਦਾ ਨੰਬਰ ਤੱਕ ਵੀ ਨਹੀਂ ਦੇ ਕੇ ਜਾਂਦਾ ਵੀ ਜੇ ਕੋਈ ਲੋੜ ਹੋਈ ਮੈਨੂੰ ਦੱਸਿਓ।
ਜੀ
ਉਹਨੂੰ ਉਹਨਾਂ ਦੇ ਹਾਲ 'ਤੇ ਛੱਡ ਕੇ ਮੁੜ ਜਾਂਦਾ।
ਜੀ
ਬੋਡੀ ਘਰੋਂ ਮਿਲੀ, ਸਮੈਲ ਆਉਣ ਲੱਗ ਗਈ ਜਦੋਂ ਵੱਡੀ ਕੁੜੀ ਨੇ, ਜਿਹੜੀ ਨੀਰੂ ਭੈਣ ਸੀ, ਉਹਨੇ ਥੱਲਿਓਂ ਸਬਜ਼ੀ ਵਾਲੇ ਨੂੰ ਕਿਹਾ ਜਾ ਕੇ ਵੀ ਮੇਰੀ ਭੈਣ ਨੂੰ ਕੁਛ ਹੋ ਗਿਆ, ਆ ਕੇ ਦੇਖੀ ਵੀ ਇਹ ਬੋਲਦੀ ਨਹੀਂ।
ਜੀ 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 ਜੀ
ਦੋ ਦਿਨਾਂ ਤੋਂ ਉਹ ਬੋਲ ਨਹੀਂ ਸੀ ਰਹੀ, ਹਿੱਲ ਨਹੀਂ ਸੀ ਰਹੀ। ਸਬਜ਼ੀ ਵਾਲਾ ਆ ਕੇ ਤੇ ਦੇਖਦਾ ਵੀ ਉਹ ਫੁੱਲੀ ਪਈ ਆ, ਉਹਦੀ ਬੋਡੀ ਡੈਥ ਹੋ ਚੁੱਕੀ ਆ। ਉਹ ਪੁਲਿਸ ਨੂੰ ਕਾਲ ਕਰਦਾ, ਪੁਲਿਸ ਆਉਂਦੀ ਹੈ, ਬੋਡੀ ਲੈ ਕੇ ਜਾਂਦੀ ਹੈ। ਪੁਲਿਸ ਕੁੜੀਆਂ ਉਹਨਾਂ ਨੂੰ ਵੀ ਕਹਿੰਦੀ ਤੁਸੀਂ ਨਾਲ ਚੱਲੋ, ਜਾਂਦੀਆਂ ਨਹੀਂ।
ਹੂੰ
ਦੂਏ ਦਿਨ ਵੀ ਪੁਲਿਸ ਆਉਂਦੀ ਹੈ ਸੱਦਣ ਉਹਨਾਂ ਨੂੰ, ਫਿਰ ਨਹੀਂ ਜਾਂਦੀਆਂ। 5 ਦਿਨ ਪੁਲਿਸ ਉਹਨਾਂ ਦੀ ਰੋਜ਼ ਆ ਕੇ ਗੱਲ ਕਰਦੀ ਹੈ ਵੀ ਕਿਸੇ ਦਾ ਨੰਬਰ ਦੇ ਦਿਓ ਕੋਈ, ਉਹਨਾਂ ਕੋਲ ਪਤਾ ਹੀ ਨਹੀਂ, ਹੈ ਹੀ ਨਹੀਂ, ਲਿੰਕ ਹੀ ਨਹੀਂ ਸੀ ਕਿਸੇ ਦਾ।
ਜੀ
ਫਿਰ ਉਹ ਪੁਲਿਸ ਉਹਨਾਂ ਦਾ ਸੰਸਕਾਰ ਕਰ ਦਿੰਦੀ ਹੈ। ਤੇ ਕਰੀਬ 12-13 ਦਿਨਾਂ ਬਾਅਦ ਭਰਾ ਤੱਕ ਸੁਨੇਹਾ ਪਹੁੰਚਦਾ।
ਜੀ
ਫਿਰ ਭਰਾ ਆਉਂਦਾ, ਭਰਾ ਆ ਕੇ ਘਰ ਤੁਹਾਨੂੰ ਜਿਵੇਂ ਦੇਖਿਆ, ਪੁੱਛ ਕੇ ਮੁੜ ਕੇ ਭੈਣਾਂ ਨੂੰ ਮਿਲਦਾ, ਅੱਧਾ ਘੰਟੇ ਬਾਅਦ ਮੁੜ ਜਾਂਦਾ।
ਜੀ ਜੀ
ਤੇ ਫਿਰ ਅਸੀਂ ਜਾਂਦੇ ਹਾਂ ਉੱਥੇ, ਅਸੀਂ ਜਾ ਕੇ ਉਹਨਾਂ ਦੋਨਾਂ ਭੈਣਾਂ ਨੂੰ ਲੈ ਆਉਂਦੇ ਹਾਂ। ਤਾਂ ਫਿਰ ਭਰਾ ਨੂੰ 15 ਦਿਨਾਂ ਬਾਅਦ ਪਤਾ ਲੱਗਦਾ ਮੇਰੀਆਂ ਭੈਣਾਂ ਨੂੰ ਸੰਸਥਾ ਵਾਲੇ ਕੋਈ ਲੈ ਗਏ ਆ।
ਜੀ
ਫਿਰ ਉਹ ਇੱਥੇ ਆਉਂਦਾ ਸਾਡੇ ਕੋਲੇ, ਆ ਕੇ ਗਿਆ ਇੱਥੇ।
ਹੂੰ ਜੀ ਜੀ
ਤੇ ਫਿਰ ਉਹਦੀ ਉਹ ਜਿਹੜੀ ਗੱਲਬਾਤ ਤੁਸੀਂ ਸੁਣੀ ਹੋਣੀ ਸ਼ਾਇਦ ਵੀਡੀਓ 'ਚ, ਮਤਲਬ ਮੇਨ ਮਸਲਾ ਕੀ ਹੈ ਵੀ ਉਹ ਲੋਕ ਬਿਮਾਰ ਸੀ ਜਿਹੜੇ ਉਹਦੇ ਆਲੇ ਦੁਆਲੇ ਸੀ, ਉਹ ਭੈਣਾਂ ਨਹੀਂ ਸੀ ਬਿਮਾਰ।
ਹਾਂਜੀ ਹਾਂਜੀ ਹਾਂਜੀ।
ਬਿਮਾਰ ਉਹ ਕਰ ਦਿੱਤੀਆਂ ਜਦੋਂ ਉਹਨੂੰ ਕਿਸੇ ਨੇ ਬੁਲਾਇਆ ਹੀ ਨਹੀਂ, ਕਿਸੇ ਨੇ ਉਹਨੂੰ ਜਾ ਕੇ ਕਿਹਾ ਹੀ ਨਹੀਂ ਵੀ ਤੂੰ ਭੈਣੇ ਦੱਸ ਕੀ ਲੋੜ ਆ ਤੈਨੂੰ, ਤੂੰ ਮੇਰੇ ਕੋਲੇ ਰਹਿ ਪਾ, ਕੋਈ ਮਾਮਾ, ਕੋਈ ਮਾਸੀ, ਕੋਈ ਭੂਆ।
ਹੂੰ ਹੂੰ
ਮਤਲਬ ਉਹ ਲੋਕਾਂ ਦੀ ਮਾਨਸਿਕਤਾ ਬਿਮਾਰ ਹੋ ਗਈ ਆ। ਲੋਕ ਹਰ ਬੰਦਾ ਇਹ ਸੋਚਦਾ ਵੀ ਮੈਂ ਆਪਦੇ ਵਾਸਤੇ ਹੀ ਕਰੀ ਜਾਵਾਂ, ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਕਿਸੇ ਲਈ 2 ਦਿਨ ਕੱਢੂੰਗਾ, ਮੇਰਾ ਆਪਦਾ ਕੰਮ ਖਰਾਬ ਹੋ ਜੂ।
ਹੂੰ
ਇਹ ਵੀ ਬਿਮਾਰ ਮਾਨਸਿਕਤਾ ਦਾ ਹੀ।
ਹੂੰ। ਵੀ ਆਪਾਂ ਕਹਿ ਸਕਦੇ ਵੀ ਇਹ ਉਹ ਸਥਿਤੀ ਹੈ ਜਿਹਨੂੰ ਅਗਲਾ ਕਹਿੰਦਾ ਮੇਲੇ 'ਚ ਵੀ ਇਕੱਲਾ ਫਿਰਦਾ।
ਹਾਂ, ਲੱਖਾਂ 'ਚ ਵੀ ਇਕੱਲਾ, ਲੱਖਾਂ 'ਚ ਮੇਲੇ 'ਚ ਇਕੱਲਾ ਫਿਰ ਬਿਲਕੁਲ
ਹਾਂ, ਵੀ ਮੇਲੇ 'ਚ ਵੀ ਇਕੱਲਾ ਫਿਰਦਾ ਹਨਾ। ਇਹ ਉਹ ਸਥਿਤੀ ਹੈ ਵੀ ਜਦੋਂ ਕਿਸੇ ਨੂੰ ਮੇਲਾ ਵੀ ਇਕੱਲਾ ਹੀ ਨੂੰ ਕਰ ਦਿੰਦਾ ਹਨਾ, ਪੂਰੀ ਦੁਨੀਆ ਦਾ ਮੇਲਾ, ਕਿੰਨੀ ਭੀੜ ਆ, ਭੀੜ 'ਚ ਵੀ ਇਕੱਲਾ, ਭੀੜ 'ਚ ਵੀ ਇਕੱਲਾ।
ਇਕੱਲਾ ਵੀ ਐਂ ਬਿਲਕੁਲ ਬਿਲਕੁਲ ਇਕੱਲਾ
ਵੀ ਅਸਲ ਦੇ ਵਿੱਚ ਜਦੋਂ ਬੰਦਾ ਬੰਦੇ ਨਾਲੋਂ ਟੁੱਟਦਾ ਤਾਂ ਉਦੋਂ ਵੀ ਮਤਲਬ ਕਸੂਰ ਸਾਰਿਆਂ ਦਾ ਹੀ ਹੁੰਦਾ ਆਪਾਂ
ਸਾਰਿਆਂ ਦਾ ਬਾਈ। ਉਹ ਬੰਦੇ ਨਾਲੋਂ ਜ਼ਿਆਦਾ ਦੂਜਿਆਂ ਦਾ ਹੁੰਦਾ ਜਿਹੜੇ ਉਹਦੇ ਆਸ-ਪਾਸ ਦੇ ਵਰਤਾਰੇ 'ਚ ਰਹਿੰਦੇ ਆ ਬੰਦੇ।
ਜੀ। ਹਾਂ, ਮੈਂ ਨਾ ਮਤਲਬ ਹੋਰ ਵੀ ਲੱਖਾਂ ਲੋਕ ਸਿੱਖ ਰਹੇ ਹੋਣਗੇ। ਅਸਲ ਦੇ ਵਿੱਚ ਸੱਚੀ ਮੈਂ ਬੁਰੀਆਂ ਮੁਸੀਬਤਾਂ ਚੋਂ ਲੰਘਿਆ, ਉਹ 'ਚ ਮੈਂ ਬਹੁਤ ਵੱਡਾ ਰੋਲ ਮੰਨਦਾ ਤੁਹਾਡਾ ਕਿ ਉਹਨਾਂ ਦਿਨਾਂ 'ਚ ਮੈਂ ਪੇਸ਼ੈਂਸ ਨੂੰ ਆਪਦੀ ਨੂੰ ਟੁੱਟਣ ਨਹੀਂ ਦਿੱਤਾ। ਤਾਂ ਉਹ 'ਚ ਮੈਨੂੰ ਲੱਗਦਾ ਹੁੰਦਾ ਕਿ ਮੈਂ ਯਾਰ ਬਾਈ ਤੋਂ ਸਿੱਖਿਆ ਕਿ ਯਾਰ ਉਹ ਬੰਦਾ ਯਾਰ ਕਿਵੇਂ ਕਰ ਲੈਂਦਾ, ਵੀ ਐਂ ਕਿਵੇਂ ਯਾਰ ਵੀ ਪੱਥਰ ਨੂੰ ਮਾਰੀ ਜਾ ਰਿਹਾ, ਮਾਰੀ ਜਾ ਰਿਹਾ, ਮਾਰੀ ਜਾ ਰਿਹਾ, ਮਾਰੀ ਜਾ ਰਿਹਾ, ਅਖੀਰ ਨੂੰ ਉਹ ਟੁੱਟ ਜਾਂਦਾ।
ਹਾਂਜੀ।
ਤਾਂ ਉਹਦੀ ਪਹਿਲੀ ਸੱਟ ਬੇਕਾਰ ਨਹੀਂ, ਪਰ ਜਦੋਂ ਪਹਿਲੀ ਸੱਟ ਮਾਰਨ ਲੱਗਦਾ ਉਦੋਂ ਐਂ ਲੱਗਦਾ ਵੀ ਇਹ ਬੇਕਾਰ ਟੱਕਰਾਂ ਮਾਰੀ ਜਾਂਦਾ।
ਹੂੰ ਬੇਕਾਰ ਨਹੀਂ ਜੀ, ਇਹਦੇ ਪਿੱਛੇ ਕੋਈ ਸ਼ਕਤੀ ਵੀ ਕੰਮ ਕਰਦੀ ਹੈ। ਮੈਂ ਤਾਂ ਬਿਲਕੁਲ, ਕਿਉਂਕਿ ਉਸ ਟਾਈਮ ਜਦੋਂ ਅਸੀਂ ਸ਼ੁਰੂ ਕਰਦੇ ਹਾਂ ਸਾਨੂੰ ਵੀ ਨਹੀਂ ਪਤਾ ਹੁੰਦਾ ਵੀ ਅਸੀਂ ਕੀ ਕਰ ਰਹੇ ਹਾਂ, ਪਰ ਜਦੋਂ ਹੋ ਜਾਂਦੀ ਆ, ਤੁਹਾਡੇ ਵਰਗਾ ਕੋਈ ਵੀਰ ਭਰਾ ਜਦੋਂ ਐਪਰੀਸ਼ੀਏਟ ਕਰਦਾ ਜਾਂ ਸਾਹਮਣੇ ਵਾਲੇ ਦੀ ਸਥਿਤੀ ਪਤਾ ਲੱਗਦੀ, ਫਿਰ ਫੀਲ ਹੁੰਦਾ ਵੀ ਯਾਰ ਵੀ ਇਹ ਵਾਕਈ ਕੁਝ ਹੋ ਰਿਹਾ ਸੀ।
ਵਾਹਿਗੁਰੂ ਤਾਕਤ ਕੰਮ ਕਰਦੀ ਹੈ। ਜੀ ਜੀ। ਉਹ ਪਰਸੋਂ ਚੌਥੇ ਮੁੰਡਾ ਉਹ ਗੀਤ ਗਾ ਕੇ ਗਿਆ ਤੁਹਾਡੇ ਕੋਲੇ, ਆਪਾਂ ਪੇਜ ਤੇ ਪਾਇਆ।
ਹਾਂਜੀ ਹਾਂਜੀ
ਉਹ ਜਿਸ ਦਿਨ ਤੁਸੀਂ ਉਹਨੂੰ ਚੱਕਿਆ, ਜਿਹੜੇ ਉਹ ਹਾਲਾਤਾਂ 'ਚ ਉਹ ਘਰੇ ਸੀ, ਕੋਈ ਕਹਿ ਸਕਦਾ ਸੀਗਾ ਵੀ ਉਹ ਐਂ ਗੀਤ ਗਾ ਕੇ ਜਾਊਗਾ, ਸਿੱਧੂ ਮੂਸੇਵਾਲੇ ਦਾ ਗੀਤ ਗਾ ਕੇ ਗਿਆ।
ਜੀ। ਗੀਤਕਾਰ
ਤੇ ਉਹ ਫਿਰ ਉਹ ਦਵਾ ਦਾ ਮੈਂ ਫਿਰ ਪਿਛਲੀ ਵੀਡੀਓ ਤੇ ਗਿਆ ਉਹਦੀ ਤੇ, ਫਿਰ ਮੈਂ ਜਾ ਕੇ ਦੇਖਿਆ ਤੇ ਮੈਂ ਕਿਹਾ ਯਾਰ ਕਮਾਲ ਆ ਯਾਰ ਵੀ ਇਹ ਤਾਂ ਵਾਕਿਆ ਹੀ।
ਗੁਰਿੰਦਰ ਧੀਮਾਨ।
ਬਾਈ ਜੀ ਇਹਦੇ ਪਿੱਛੇ ਦਵਾਈਆਂ।
ਹਰ 15 ਦਿਨਾਂ ਬਾਅਦ ਇੱਥੇ 7-8 ਹਜ਼ਾਰ ਬੰਦਾ ਆਉਂਦਾ, ਜਿਹਦੇ ਵਿੱਚੋਂ 2500 2600 ਪੇਸ਼ੈਂਟ ਹੁੰਦਾ, ਜਿਹਦੇ ਵਿੱਚੋਂ ਕਰੀਬ 15-20 ਬੰਦੇ ਤਾਂ ਉਹ ਹੁੰਦੇ ਜਿਹੜੇ ਸੰਗਲਾਂ ਨਾਲ ਬੰਨ੍ਹ ਕੇ ਲੈ ਕੇ ਆਉਂਦੇ ਨੇ, ਹਨਾ, ਤੇ ਜਿਹੜੇ ਕਿਤੇ 20-20 25-25 ਸਾਲਾਂ ਤੋਂ ਕਮਰਿਆਂ 'ਚ ਹੀ ਬੰਦ ਸੀ, ਪਰ ਉਹ ਉਹਨਾਂ ਨੂੰ ਅਸੀਂ ਇੱਥੇ ਰੱਖਦੇ ਹਾਂ।
ਜੀ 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 ਜੀ
ਦਵਾਈ ਕੀ ਕਰਦੇ? ਦਵਾਈ ਰਿਲੈਕਸ ਕਰਦੀ ਹੈ।
ਜੀ
ਦਵਾਈ ਮੰਨ ਲਓ ਤੇਜ਼ੀ ਨੂੰ ਥੋੜ੍ਹਾ ਸਲੋ ਕਰ ਦਿੰਦੀ ਹੈ।
ਜੀ।
ਮਨ 'ਚ ਬਹੁਤ ਤੇਜ਼ ਵਿਚਾਰ ਆ ਰਿਹਾ ਕਿਸੇ ਨੂੰ, ਖਿੱਚ ਚੜ੍ਹਦੀ ਹੈ, ਉਹਨੂੰ ਥੋੜ੍ਹਾ ਸਲੋ ਕਰ ਦਿੰਦੀ। ਠੀਕ ਹੋਣ ਦਾ ਕਾਰਨ ਤਾਂ ਮਾਹੌਲ ਬਦਲਣਾ, ਠੀਕ ਕਰਨ ਦਾ ਤੱਕ ਦਾ ਇੱਕੋ ਇੱਕ ਦਵਾਈ ਆ, ਪਿਆਰ ਉਹਨੂੰ ਕਰਨਾ।
ਮਾਹੌਲ। ਜੀ
ਹੁਣ ਜਿਹੜੇ ਬੰਦੇ ਸਾਨੂੰ ਕਈ ਬੰਦੇ ਕਹਿੰਦੇ ਵੀ ਤੁਸੀਂ ਮੰਨ ਲਓ ਉਹਨੂੰ ਸੰਗਲ ਨਾਲ ਬੰਦੇ ਨੂੰ ਜਾ ਕੇ ਹੱਥ ਲਾਉਂਦੇ, ਤੁਹਾਡੇ ਮਾਰੂ, ਤੁਸੀਂ ਡਰ ਨਹੀਂ, ਮਤਲਬ ਸਾਨੂੰ ਐਂ ਫੀਲ ਹੁੰਦਾ ਵੀ ਉਹ ਬੰਦਾ ਤਾਂ ਖੁਦ ਆਪ ਵਿਚਾਰਾ ਵੇਟ ਕਰ ਰਿਹਾ ਹੁੰਦਾ ਮੈਨੂੰ ਕੋਈ ਮਿਲੇ। ਤੁਹਾਨੂੰ ਕਿਸੇ ਨੇ ਟੱਚ ਹੀ ਨਹੀਂ ਕੀਤਾ 10 ਸਾਲਾਂ ਤੋਂ, ਐਂ ਦੂਰੋਂ ਹੀ ਕੋਈ ਰੋਟੀ ਦੇ ਰਿਹਾ ਤੁਹਾਨੂੰ, ਮਾਂ ਪਿਓ ਤੁਹਾਡੇ ਭੈਣ ਭਰਾ ਹੀ ਡਰਦੇ ਤੁਹਾਡੇ ਨੇੜੇ ਨਹੀਂ ਜਾ ਰਹੇ, ਤੇ ਉਹਨੂੰ ਜਦੋਂ ਜਾ ਕੇ ਜੱਫੀ ਪਾਉਂਦੇ ਉਹਨੂੰ ਪਤਾ ਨਹੀਂ ਕਿੰਨਾ ਕੁ ਸਕੂਨ ਮਿਲਦਾ ਬਾਈ।
ਜੀ ਜੀ
ਹੁਣ ਜਿਹੜੇ ਇੱਥੇ ਸਾਡੇ ਕੋਲ ਰਹਿੰਦੇ ਆ ਬੰਦੇ, ਜਿਹੜੇ ਦਵਾਈਆਂ ਦੇ ਨਾਲ ਠੀਕ ਹੁੰਦੇ ਕਹਿੰਦੇ, ਉਹਨਾਂ ਦੇ ਮਾਂ ਪਿਓ ਨੂੰ ਲੱਗਦਾ ਵੀ ਇਹ ਨਹੀਂ ਦਵਾਈ ਨਾਲ ਠੀਕ ਹੋਇਆ, ਸਾਨੂੰ ਪਤਾ ਉਹ ਦਵਾਈ ਨਾਲ ਨਹੀਂ, ਮਾਹੌਲ ਬਦਲਣ ਵਾਲੀ।
ਜੀ ਜੀ ਜੀ
ਇੱਥੇ ਆਉਂਦੇ ਆ, ਆਸੇ-ਪਾਸੇ ਮੰਜਿਆਂ ਤੇ ਦੂਜੇ ਮਰੀਜ਼ ਪਏ ਨੇ, ਕੋਈ ਹੱਸ ਰਿਹਾ, ਕੋਈ ਖੇਡ ਰਿਹਾ, ਕੋਈ ਆਪਣਾ ਦੁੱਖ ਦੱਸਦਾ, ਫਿਰ ਉਹ ਇੱਕ ਦੂਜੇ ਨਾਲ ਸ਼ੇਅਰ ਕਰਨ ਲੱਗ ਜਾਂਦੇ ਗੱਲਾਂ।
ਜੀ
ਹੌਲੀ ਹੌਲੀ ਉਹਨਾਂ ਨੂੰ ਅਸੀਂ ਕਹਿੰਦੇ ਪ੍ਰਸ਼ਾਦਾ ਵਰਤਾਉਣ ਲਾ ਲਿਆ, ਕਿਉਂਕਿ ਹਰ 15 ਦਿਨਾਂ ਬਾਅਦ ਮਰੀਜ਼ ਬਦਲ ਜਾਂਦੇ ਆ, ਨਵੇਂ ਆ ਜਾਂਦੇ ਆ ਮਰੀਜ਼, ਫਿਰ ਉਹ ਪ੍ਰਸ਼ਾਦਾ ਵਰਤਾਉਂਦੇ ਆ।
ਜੀ ਜੀ।
ਉਹੀ ਬੰਦੇ ਮਹੀਨੇ ਕੁ ਦੇ ਵਿੱਚ ਦੀ ਪ੍ਰਸ਼ਾਦਾ ਵਰਤਾਉਂਦੇ ਵਰਤਾਉਂਦੇ ਸੇਵਾਦਾਰ ਬਣ ਜਾਂਦੇ ਸਾਡੇ।
ਵਾਹ।
ਕਿੰਨੇ ਹੀ ਬੰਦੇ ਸਾਡੇ ਕੋਲ ਅੱਜ ਵੀ ਸੇਵਾ ਕਰ,
ਕੋਈ ਪਾਠ ਕਰਨ ਲੱਗ ਗਏ ਆ ਕੇ, ਕੋਈ ਉੱਥੇ ਹਸਪੀਟਲ ਦੇ ਵਿੱਚ ਸੇਵਾ ਕਰਨ ਲੱਗ ਗਿਆ ਉਹੀ ਬੰਦਾ ਕੋਈ।
ਜਿਹੜੇ ਜਿਹੜੇ ਫੀਲਡ ਦੇ ਵਿੱਚ ਸੀਗੇ ਵੀਰ ਭੈਣ।
ਜੀ
ਸਾਡੇ ਕੋਲ ਹੁਣ ਇੱਕ ਭੈਣ ਆ ਨਵਨੀਤ ਕੌਰ, ਉਹ ਚੰਡੀਗੜ੍ਹ ਮੋਹਾਲੀ ਦੇ ਵਿੱਚ 6 ਸਾਲਾਂ ਤੋਂ ਲੋਕਾਂ ਦੇ ਡਸਟਬਿਨ ਚੋਂ ਕੂੜਾ ਕੱਢ ਕੇ ਖਾਂਦੀ ਸੀ।
ਜੀ। ਓਹੋ।
ਪੜ੍ਹੀ ਲਿਖੀ ਕੁੜੀ, ਸਾਈਪ੍ਰੈਸ ਦੇ ਵਿੱਚ 7-8 ਸਾਲ ਲਾ ਕੇ ਆਈ ਸੀ, ਤੇ ਉਹਨੇ ਆਹ ਕੀਤਾ ਹੋਇਆ ਸੀਗਾ, ਦੂਜਾ ਨਰਸਿੰਗ ਦਾ ਕੋਰਸ, ਹੁਣ ਸਾਡੇ ਅੰਦਰ ਐਜ ਨਰਸ ਸੇਵਾ ਕਰ ਰਹੀ ਆ।
ਜੀ। ਜੀ, ਵੇਖ ਲਓ।
ਤੇ ਮਤਲਬ ਇਹ ਚੀਜ਼ਾਂ ਦਾ ਫਰਕ ਕੀ ਆ, ਬਸ ਆਪਣੇਪਣ ਦੀ ਗੱਲ ਆ।
ਜੀ
ਤੇ ਦਵਾਈਆਂ ਕਹੀਏ, ਦਵਾਈਆਂ ਤਾਂ ਸਾਡੇ ਕੋਲ ਇੱਦਾਂ ਦੇ ਕਈ ਪੇਸ਼ੈਂਟ ਆਉਂਦੇ ਜਿਹੜੇ ਸੇਮ ਇਹਨਾਂ ਡਾਕਟਰਾਂ ਤੋਂ ਦਵਾਈਆਂ ਲੈ ਰਹੇ ਸੀ ਪਿਛਲੇ ਕਈ ਸਮੇਂ ਤੋਂ, ਤੇ ਉਹ ਇੱਥੇ ਆ ਕੇ ਉਹੀ ਦਵਾਈਆਂ ਦਿੰਦੇ ਡਾਕਟਰ।
ਜੀ ਜੀ
ਬਸ ਫਰਕ ਕੀ ਹੈ, ਇੱਕ ਮੋਟੀਵੇਸ਼ਨ ਮਿਲਦੀ ਹੈ ਵੀ ਅਸੀਂ ਇੱਥੇ ਲੰਗਰ 'ਚ ਆਏ ਹਾਂ, ਪ੍ਰਸ਼ਾਦ ਲਿਆ, ਸਾਨੂੰ ਮਿਲਿਆ, ਵੀ ਤੁਸੀਂ ਠੀਕ ਹੋਵਾਂਗੇ ਹੋਵਾਂਗੇ।
ਜੀ ਜੀ
ਅੰਦਰ ਬੰਦੇ ਦੇ ਇੱਕ ਮਾਹੌਲ ਬਦਲ ਜਾਂਦਾ ਵੀ ਉਹਨਾਂ ਦੇ ਨਾਲ ਗੱਲਬਾਤ ਕਰਨ ਵਾਲੇ ਕੁਝ ਲੋਕ ਆ ਜਾਂਦੇ ਆ।
ਜੀ।
ਮਾਂ ਪਿਓ ਨੂੰ ਅਸੀਂ ਵੀ ਇੱਥੇ ਆਇਆਂ ਨੂੰ ਕਾਉਂਸਲਿੰਗ ਕਰਦੇ ਹਾਂ ਵੀ ਤੁਸੀਂ ਥੋੜ੍ਹਾ ਇਹਨੂੰ ਪਿਆਰ ਦਿਓ, ਸਮਝਾਓ, ਇਹਨੂੰ ਬੰਨ੍ਹ ਕੇ ਨਾ ਰੱਖੋ, ਇਹਨੂੰ ਖੇਤ ਲੈ ਕੇ ਜਾਓ, ਮਾੜਾ ਮੋਟਾ ਪਿੰਡ 'ਚ ਘੁਮਾਓ, ਕੰਮ 'ਤੇ ਲਾਓ ਉਹਨੂੰ।
ਇੱਕ ਤਾਂ ਮੈਨੂੰ ਐਂ ਲੱਗਦਾ ਹੁੰਦਾ ਬਾਈ, ਜਿਹੜਾ ਆਹ ਸੰਸਥਾ ਇਹ ਅਸਲ ਦੇ ਵਿੱਚ ਆਮ ਲੋਕਾਂ ਲਈ ਸਕੂਲ ਆ, ਜਿਹਨੂੰ ਸਿੱਖ ਕੇ ਅਸੀਂ ਆਪਦੇ ਘਰੇ ਆਪਦੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਟਰੀਟ ਕਰਨਾ ਸਿੱਖਦੇ ਹਾਂ। ਮੈਨੂੰ ਐਂ ਲੱਗਦਾ ਵੀ ਜਿਹੜਾ ਉਹ ਨੈੱਟ 'ਤੇ ਵੀਡੀਓ ਪੈਂਦੀਆਂ, ਉਹ ਆਹ 500, 1000, 2000 ਮਰੀਜ਼ ਤੱਕ ਸੀਮਤ ਨਹੀਂ ਗੀਆਂ, ਉਹ ਬਹੁਤ ਲੋਕਾਂ ਨੂੰ ਘਰਾਂ 'ਚ ਠੀਕ ਕਰ ਰਹੀਆਂ। ਵੀ ਬੰਦਾ ਕਹਿੰਦਾ ਯਾਰ ਇੱਕ ਬੰਦਾ 1000 ਬੰਦੇ ਨੂੰ ਡੀਲ ਕਰ ਰਿਹਾ, ਆਪਾਂ ਇੱਕ ਨੂੰ ਨਹੀਂ ਕਰ ਸਕਦੇ।
ਬਹੁਤ ਬਹੁਤ ਬੰਦੇ ਕਹਿੰਦੇ ਇਹ ਗੱਲ।
ਹਾਂ, ਬਹੁਤ ਬੰਦੇ ਐਵੇਂ ਕਹਿੰਦੇ ਹੋਣਗੇ, 100% ਹੀ ਕਹਿੰਦੇ ਹੋਣਗੇ।
ਹੂੰ ਹੂੰ
ਦੂਜਾ ਮਤਲਬ ਇੱਕ ਉਹ ਚੀਜ਼ ਵੀ ਸਮਾਜ ਨੂੰ ਕਿਤੇ ਨਾ ਕਿਤੇ ਸਮਝ ਆਉਣ ਲੱਗ ਗਈ ਆ ਕਿ ਯਾਰ ਅਸੀਂ ਬਿਮਾਰ ਆ, ਅਸੀਂ ਜ਼ਿਆਦਾ ਖੁਦਗਰਜ ਹੋ ਗਏ ਹਾਂ, ਅਸੀਂ ਤਾਂ ਉਹ ਬਣ ਗਏ ਹਾਂ ਵੀ ਜਿਵੇਂ ਫਲ ਨਹੀਂ ਲੈ ਲੈਂਦੇ ਆਪਾਂ ਅਤੇ ਥੋੜ੍ਹਾ ਖਰਾਬ ਹੁੰਦਾ ਉਹਨੂੰ ਕੱਟ ਕੇ ਸੁੱਟ ਦਿੰਦੇ ਹਾਂ।
ਹੂੰ
ਜੇ ਕੋਈ ਬੰਦਾ ਮਾਨਸਿਕ ਤੌਰ 'ਤੇ ਥੋੜ੍ਹਾ ਜਿਹਾ ਖਰਾਬ ਹੁੰਦਾ ਉਹਨੂੰ ਕੱਟ ਕੇ ਅਸੀਂ ਅਲੱਗ ਕਰ ਦਿੰਦੇ ਹਾਂ, ਹੈ ਨਾ?
ਕੱਟ ਕੇ ਸਿੱਟ, ਸਹੀ ਗੱਲ ਆ। ਇਹ ਹੋਈ ਇਹ ਰਿਹਾ ਬਾਈ ਅੱਜ, ਤਾਂ ਹੀ ਲੋਕ ਇੰਨੇ ਮਾੜੇ ਹਾਲਾਤਾਂ ਦੇ ਵਿੱਚ ਜਾ ਰਹੇ ਨੇ ਵੀ ਉਹਨਾਂ ਨੂੰ ਬੱਚਿਆਂ ਨੂੰ ਮਾਂ ਪਿਓ ਛੱਡਣ ਲੱਗ ਗਏ, ਮਾਂ ਪਿਓ ਨੂੰ ਬੱਚੇ ਛੱਡਣ ਲੱਗ ਗਏ, ਭੈਣਾਂ ਨੂੰ ਭਰਾ ਛੱਡਣ ਲੱਗ ਗਏ।
ਹਾਂ ਜੀ ਜੀ
ਮਤਲਬ ਇੱਥੇ ਇਹ ਜਿਹੜੀ ਸੰਸਥਾ ਨਾ, ਮੈਂ ਅੱਗੇ ਅਕਸਰ ਗੱਲ ਵੀ ਕਰਦਾ ਵੀ ਇੱਕ ਇਹ ਮੰਨ ਲਈਏ ਵੀ ਇੱਕ ਫਿਲਮ ਆ, ਇਹਨੂੰ ਦੇਖੋ, ਆਪਣੇ ਬੱਚਿਆਂ ਨੂੰ ਦਿਖਾਓ ਤੇ ਤੁਸੀਂ ਸਿੱਖਿਆ ਲਵੋ, ਆਪਣੀ ਜ਼ਿੰਦਗੀ 'ਚ ਕੁਝ ਬਦਲਾਵ ਕਰਕੇ ਆਪਾਂ ਇਸ ਫਿਲਮ ਨੂੰ ਸਾਰੀ ਉਮਰ ਹੋਰ ਵਧਾਈ ਚੱਲੀਏ, ਹੋਰ ਬਣਾਈ ਚੱਲੀਏ, ਇੱਕੋ ਤਰ੍ਹਾਂ ਦੀ ਫਿਲਮ ਉਹ ਵੀ ਨਹੀਂ ਚੰਗੀ ਗੱਲ, ਵੀ ਆਪਾਂ ਸਿੱਖਿਆ ਲਈਏ, ਅੱਗੇ ਵਧੀਏ।
ਜੀ ਹਾਂਜੀ, ਸਿੱਖਿਆ ਲਓ ਜੀ।
ਹੁਣ
ਉਹ ਜਿਹੜਾ ਇੱਕ ਬਹੁਤ ਮੋਟੇ ਪਾਠੀ ਸਿੰਘ ਆ, ਉਹਨੂੰ ਲੈ ਕੇ ਆਏ, ਉਹਨਾਂ ਦੇ ਬਹੁਤ ਜ਼ਿਆਦਾ ਵਜਨ ਆ, ਜਿਹੜਾ 5-4 ਦਿਨ ਹੀ ਪਹਿਲਾਂ ਵੀਡੀਓ ਪਾਈ ਆ, ਉਹ ਕੀ ਸਟੋਰੀ ਹੈ ਬਾਈ ਉਹਨਾਂ ਦੀ?
ਜੀ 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 ਆ ਪਰਸੋਂ, ਹਾਂ। ਐਕਚੁਅਲ ਦੇ ਵਿੱਚ ਜੀ ਕਈ ਵਾਰੀ ਆਪਣਾ ਝੱਗਾ ਚੱਕਿਆ ਢਿੱਡ ਆਪਣਾ ਹੀ ਨੰਗਾ ਹੁੰਦਾ।
ਜੀ
ਮਸਲਾ ਇੱਕ ਇਹ ਆ ਵੀ ਉਹ ਬਾਪੂ ਦੇ ਦੋ ਬੇਟੇ ਆ, ਇੱਕ ਬੇਟੇ ਦੀ ਡੈਥ ਹੋ ਗਈ, ਉਹ ਹਾਰਟ ਅਟੈਕ ਨਾਲ।
ਜੀ
ਅੱਜ ਕੱਲ੍ਹ ਹਾਰਟ ਅਟੈਕ ਨਾਲ ਜਦੋਂ ਕੋਈ ਡੈਥ ਕਹਿੰਦਾ ਆਪਾਂ ਸਮਝ ਜਾਂਦੇ ਹਾਂ ਵੀ ਕੀ ਗੱਲ ਆ।
ਜੀ
ਤੇ ਇੱਕ ਪੁੱਤ ਬਾਹਰ ਆ ਮਨੀਲਾ ਦੇ ਵਿੱਚ।
ਜੀ
ਵਧੀਆ ਪਰਿਵਾਰ ਸੀ, ਬਾਪੂ ਰਾਗੀ ਤਾਂ ਸਿੰਘ ਸੀਗਾ, ਪਹਿਲਾਂ ਕੀਰਤਨ ਕਰਦੇ ਸੀ ਗੁਰਦੁਆਰਾ ਸਾਹਿਬ ਦੇ ਵਿੱਚ।
ਜੀ
ਸ਼ੂਗਰ ਹੋ ਗਈ, ਸਰੀਰ ਥੋੜ੍ਹਾ ਭਾਰਾ ਹੋ ਗਿਆ।
ਜੀ
ਤੁਹਾਨੂੰ ਪਤਾ ਗੁਰੂ ਘਰ ਦੇ ਵਿੱਚ ਪ੍ਰਸ਼ਾਦਾ ਪਾਣੀ ਖੁੱਲ੍ਹਾ ਹੁੰਦਾ, ਭਾਰ ਵੱਧ ਹੀ ਜਾਂਦਾ ਜਿਹੜਾ ਸੇਵਾ ਦਾ। ਮੁੜ ਕੇ ਕੀਰਤਨ ਕਰਨਾ ਬੰਦ ਕਰਤਾ ਇਹਨਾਂ ਨੇ, ਪਾਠ ਕਰਨ ਲੱਗ ਗਏ ਇਕੱਲਾ।
ਜੀ
ਗੁਰੂ ਘਰ ਦੇ ਨਾਲ ਗੁਜ਼ਾਰਾ ਚੱਲਦਾ ਸੀਗਾ।
ਜੀ।
ਬੱਚਿਆਂ 'ਤੇ ਆਸ ਸੀ ਮੇਰਾ ਬੇਟਾ ਮਨੀਲਾ, ਬੇਟਾ ਨੇ ਮੁੜ ਕੇ ਉੱਥੇ ਵਿਆਹ ਕਰਾ ਲਿਆ। ਹੁਣ ਪਿਛਲੇ 2.5-3 ਸਾਲਾਂ ਤੋਂ ਬੱਚੇ ਨੇ ਡਿਸਕਨੈਕਟ ਕਰਤਾ, ਫੋਨ ਨੰਬਰ ਹੀ ਬਦਲ ਲਏ, ਇਹਨਾਂ ਨਾਲ ਕੋਈ ਲਿੰਕ ਹੀ ਨਹੀਂ ਰੱਖਿਆ।
ਓ ਓ
ਹੁਣ ਸਰੀਰ ਭਾਰਾ ਸੀ, ਸ਼ੂਗਰ ਹੋਈ ਹੋਈ ਸੀ, ਜ਼ਖਮ ਆਉਣ ਲੱਗ ਗਏ ਲੱਤਾਂ 'ਤੇ।
ਜੀ
ਪਹਿਲਾਂ ਤਾਂ ਗੁਰੂ ਘਰ ਦੇ ਵਾਲੇ ਜਿਹੜੇ ਆਲੇ ਦੁਆਲੇ ਦੇ ਦੋਸਤ ਸਾਥੀ ਮਿੱਤਰ ਸੀ, ਕੁਲੀਗ ਸੀ, ਉਹ ਇਲਾਜ ਲੂਜ ਕਰਾਈ ਗਏ।
ਜੀ
ਹੁਣ ਇੰਨਾ ਜ਼ਿਆਦਾ ਮਾੜੀ ਹਾਲਤ ਹੋ ਗਈ ਘਰ 'ਚ ਪਏ ਨੂੰ, ਪਾਸਾ, ਉਹਦੀ ਵਾਈਫ ਵੀ ਭਾਰੀ ਹੈ ਸਰੀਰ ਦੀ, ਪਾਸਾ ਵੀ ਨਹੀਂ ਦਬਾ ਰਹੇ।
ਜੀ।
ਉਹ ਸਾਰੇ ਪਿੱਛੇ ਐਡੇ ਐਡੇ ਪੱਚ ਖੁੱਲ ਗਏ, ਐਡੇ ਐਡੇ ਜ਼ਖਮ ਹੋ ਗਏ ਢੂਈ ਤੇ।
ਓਹੋ ਹੋ।
ਮਤਲਬ ਇੱਕ ਤਾਂ ਇੰਨਾ ਸਰੀਰ ਭਾਰਾ, ਇੱਕ ਉੱਪਰ ਦੀ ਦਿਮਾਗ ਤੇ ਇਸ ਗੱਲ ਦੀ ਟੈਨਸ਼ਨ ਵੀ ਮੇਰੇ ਬੱਚੇ ਵੀ ਮੈਨੂੰ ਛੱਡ ਕੇ ਚਲੇ ਗਏ।
ਜੀ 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 ਜੀ।
ਬੱਚੇ ਨੂੰ ਵੀਡੀਓ ਭੇਜੀਆਂ ਨੰਬਰ ਲੈ ਕੇ ਕਿਤੋਂ, ਉਹਨੇ ਦੇਖ ਵੀ ਲਈਆਂ, ਉਹ ਠੀਕਾ ਜਿਹਾ ਲੱਗ ਗਿਆ, ਤਾਂ ਵੀ ਉਹਨੇ ਰਿਸਪੌਂਸ ਨਹੀਂ ਦਿੱਤਾ ਵੀ ਮੇਰੇ ਪਿਓ ਦੀ ਕੀ ਹਾਲਤ ਆ।
ਓ ਹੋ ਹੋ। ਜੀ।
ਤੇ ਉਹ ਫਿਰ ਜਿਹੜੇ ਆਂਢੀ ਗੁਆਂਢੀ ਸੀ।
ਇਹ ਬਿਲਕੁਲ ਉਹੋ ਜਿਹੀ ਗੱਲ ਨਹੀਂ ਕਿ ਜਿਵੇਂ ਲੋਕ ਅਮਰੀਕਾ ਨੂੰ ਜਾਣ ਵੇਲੇ ਡੌਂਕੀ ਲਾਉਂਦੇ ਆ, ਜਿਹੜਾ ਬੰਦਾ ਕੋਈ ਲੰਗਾ ਹੋ ਜਾਂਦਾ ਜਾਂ ਹੋਰ ਹੋ ਜਾਂਦਾ, ਉਹਨੂੰ ਛੱਡ ਕੇ ਜੰਗਲ ਦੇ ਵਿੱਚ ਅੱਗੇ ਲੰਘ ਜਾਂਦਾ ਕਾਫਲਾ, ਹੈ ਨਾ?
ਯੈਸ, ਬਸ।
ਬਿਲਕੁਲ, ਮਤਲਬ ਉਹ ਜੰਗਲ ਵਾਲੀ ਸਥਿਤੀ ਬਣਦੀ ਜਾਂਦੀ ਆ ਵੀ ਮਤਲਬ।
ਮੈਂ ਤਾਂ ਨਾ ਜੀ ਡਿਸਕਵਰੀ ਤੇ ਦੇਖਦਾ ਹੁੰਦਾ ਸੀ, ਜਿਵੇਂ ਉਹ ਝੁੰਡ ਜਾਂਦੇ ਨਾ ਉਹ ਗਾਵਾਂ ਜਿਹੀਆਂ ਦੇ ਜਿਹੜੀਆਂ, ਉਹ ਕਹਿੰਦੇ ਉਹਨੂੰ ਬੀਅਰ ਵਿੱਚ ਕੀ ਕਹਿੰਦੇ ਆ ਉਹ, ਉਵੇਂ ਵੀ ਉਹਦੇ ਵਿੱਚ ਵੀ ਕੀ ਹੁੰਦਾ, ਜਿਹੜਾ ਕਮਜ਼ੋਰ ਰਹਿ ਗਿਆ ਉਹ ਪਿੱਛੇ ਰਹਿ ਗਿਆ, ਉਹ ਪਿੱਛੇ ਮੁੜ ਕੇ ਲੈਣ ਨਹੀਂ ਸੀ ਆਉਂਦੇ ਉਹਨੂੰ।
ਜੀ ਜੀ। ਹਾਂ, ਉਹ ਬਿਲਡਰ ਬੀਸਟ ਜਿਹੜੇ ਉਹ ਜਦੋਂ ਛੱਡ ਕੇ ਜਾਂਦੇ ਆ।
ਤਾਂ ਬਿਲਡ, ਹਾਂ, ਛੱਡ ਕੇ ਚਲੇ ਜਾਂਦੇ ਹਨਾ, ਉਹ ਅੱਗੇ ਵੱਧ ਜਾਂਦੇ ਆ।
ਜੀ ਜੀ
ਤੇ ਇਵੇਂ ਹੀ ਚਾਹੇ ਉਹ ਸ਼ੇਰ ਆ, ਚਾਹੇ ਕੋਈ ਵੀ ਪ੍ਰਜਾਤੀ ਆ, ਜਦੋਂ ਜਿਹੜੇ ਅੱਗੇ ਆਪਦਾ ਉਹ ਪਿਛਲੇ ਵਾਲੇ ਨੂੰ ਲੈਣ ਨਹੀਂ ਆਉਂਦੇ, ਉਹ ਆਪਦਾ ਛੱਡ ਜਾਂਦੇ ਆ ਬੰਦੇ ਨੂੰ ਪਿੱਛੇ, ਜਿਹੜਾ ਰਹਿ ਗਿਆ ਕਮਜ਼ੋਰ ਰਹਿ ਗਿਆ।
ਜੀ।
ਕਮਜ਼ੋਰ ਦੀ ਵੈਲਿਊ ਨਹੀਂ ਜੰਗਲ ਦੇ ਵਿੱਚ। ਸਾਡਾ ਇਨਸਾਨ ਵੀ ਅੱਜ ਜੰਗਲ ਦੇ ਜਾਨਵਰ ਵਰਗਾ ਹੋਈ ਜਾਂਦਾ।
ਮੈਨੂੰ ਬਈ ਤੁਹਾਡੀ ਇਸ ਗੱਲ ਤੋਂ ਇੱਕ ਗੱਲ ਸਮਝ ਆਉਂਦੀ ਆ ਕਿ ਮਨੁੱਖ ਤੇ ਪਸ਼ੂ 'ਚ ਇੱਕ ਹੀ ਫਰਕ ਆ। ਦੇਖੋ, ਪਸ਼ੂ ਵੀ ਆਪਣਾ ਬੱਚਾ ਪਾਲ ਲੈਂਦਾ, ਮਨੁੱਖ ਵੀ ਆਪਣਾ ਬੱਚਾ ਪਾਲ ਲੈਂਦਾ, ਪਰ ਪਸ਼ੂ ਆਪਣਾ ਬਜ਼ੁਰਗ ਨਹੀਂ ਸਾਂਭਦਾ। ਜੇ ਅਸੀਂ ਪਸ਼ੂ ਨੂੰ ਅਲੱਗ ਦਿਸਣਾ ਚਾਹੁੰਦੇ ਹਾਂ ਤਾਂ ਸਾਨੂੰ ਆਪਣਾ ਬਜ਼ੁਰਗ ਸਾਂਭਣਾ ਪਊਗਾ, ਤੇ ਜੇ ਅਸੀਂ ਆਪਣਾ ਬਜ਼ੁਰਗ ਨਹੀਂ ਸਾਂਭ ਰਹੇ ਤਾਂ ਇਹਦਾ ਮਤਲਬ ਉਹਦੇ ਨਾਲੋਂ ਸਾਡਾ ਕੋਈ ਫਰਕ ਨਹੀਂਗਾ।
ਸਾਂਭਣਾ ਹੀ ਪੈਣਾ। Yes yes yes.
ਬਸ ਸਾਡੇ ਕੱਪੜੇ ਪਾਏ, ਸਾਡੇ ਕੋਲੇ ਗੱਡੀ ਆ, ਸਾਡੇ ਕੋਲੇ ਮਕਾਨ ਆ, ਪਰ ਅਸੀਂ ਹੈਗੇ ਉਹੀ ਪਸ਼ੂ ਬਿਰਤੀ ਦੇ ਬੰਦੇ,
ਪਸ਼ੂ ਬਿਰਤੀ ਦੇ ਬਿਲਕੁਲ ਬਾਈ, ਇਹ ਤੇ ਤੁਹਾਡੀ ਗੱਲ ਬਿਲਕੁਲ ਸੱਚ ਹੈ।
ਹਨਾ?
ਅੱਜ ਦਾ ਇਨਸਾਨ ਜਿਹੜਾ ਆਪਦੇ ਮਾਂ ਪਿਓ ਨੂੰ ਨਹੀਂ ਸਾਂਭ ਰਿਹਾ, ਜਾਂ ਆਪਣੇ ਆਲੇ ਦੁਆਲੇ ਨੂੰ, ਜਾਂ ਆਪਣੇ ਕਿਸੇ ਭੈਣ ਭਰਾ ਨੂੰ, ਮਤਲਬ ਉਹ ਪਸ਼ੂ ਬਿਰਤੀ ਦਾ
ਜੀ ਜੀ। ਹਾਂ ਵੀ ਉਹਨੂੰ ਇਨਸਾਨ ਕਹਾਉਣ ਦਾ ਹੱਕ ਨਹੀਂਗਾ, ਕਿਉਂਕਿ ਬੱਚੇ ਤਾਂ ਚਿੜੀ ਇੱਕ ਇੰਨਾ ਕੁ ਦਿਮਾਗ ਆ ਤੇ ਉਹਦੇ 'ਚ ਵੀ ਬੱਚਾ ਸਾਂਭਣ ਦੀ ਤਾਂ ਸੋਝੀ ਉਹਦੇ 'ਚ ਵੀ ਹੈਗੀ ਆ।
ਹੱਕ ਨਹੀਂ ਹੈ, ਨਹੀਂ ਹੈਗਾ। ਉਹ ਵੀ
ਤਾਂ ਮਤਲਬ ਫਿਰ ਤੇਰਾ ਜਿਹੜਾ ਆ 6-7 ਕਿੱਲੋ ਭਾਰ ਆ, ਫਿਰ ਉਹ ਨਜਾਇਜ਼ ਹੀ ਚੱਕੀ ਫਿਰਦਾ,
ਇਹ ਸੱਚ ਆ ਬਾਈ, ਇਹ ਗੱਲ ਤੁਹਾਡੀ ਬਿਲਕੁਲ ਸਹੀ ਆ।
ਹਨਾ? ਪਰ ਚੰਗਾ ਲੱਗਦਾ ਬਾਈ ਜੀ ਜਦੋਂ ਮੈਨੂੰ ਐਂ ਲੱਗਦਾ ਵੀ ਬਸ ਤੁਹਾਡੇ ਕੋਲੋਂ ਸਿੱਖਦੇ ਆ ਬਹੁਤ ਕੁਛ।
ਨਹੀਂ,
ਪੇਸ਼ੈਂਸ ਤੁਹਾਡਾ ਵੱਡਾ ਹਥਿਆਰ ਆ।
ਅਸੀਂ ਤੁਹਾਡੇ ਤੋਂ ਵੀ ਬਹੁਤ ਚੀਜ਼ਾਂ ਸਿੱਖਦੇ ਹਾਂ, ਜਿਹੜੇ ਤੁਹਾਡਾ ਅਲੱਗ ਨਜ਼ਰੀਏ ਨਾਲ ਇਸ ਚੀਜ਼ ਨੂੰ ਦੇਖਣਾ, ਜਿਵੇਂ ਹੁਣ ਤੁਸੀਂ ਆਹੀ ਐਗਜ਼ਾਮਪਲ ਦਿੱਤੀ ਆ, ਮਤਲਬ ਸਾਨੂੰ ਵੀ ਸਿੱਖਣ ਨੂੰ ਮਿਲਦਾ।
ਜੀ
ਇਸ ਤਰ੍ਹਾਂ ਦੇ ਜਿਹੜੇ ਚੰਗੇ ਲੋਕ ਚੰਗੀਆਂ ਸਲਾਹਾਂ ਸਿੱਖਦੇ ਰਹਿਣ, ਮਿਲਦੇ ਰਹਿਣ, ਇੱਕ ਦੂਜੇ ਤੋਂ ਆਦਾਨ ਪ੍ਰਦਾਨ ਹੁੰਦਾ ਰਹੇ, ਤੇ ਇਹੀ ਦੁਨੀਆ, ਇਹੀ ਜ਼ਿੰਦਗੀ ਆ ਬਾਈ।
ਜੀ। ਤੇ ਮੈਂ ਆਪਣੇ ਪਰਸਨਲ, ਮੈਂ ਤੁਹਾਨੂੰ ਦੱਸਦਾ ਪਰਸਨਲੀ ਮੇਰਾ ਕੀ ਵਿਚਾਰ ਆ ਇੱਥੇ ਆਉਣ ਦਾ। ਕੰਮ ਕਰਦੇ ਆ, ਕਮਰਸ਼ੀਅਲ ਆ, ਪੈਸੇ ਕਮਾ ਰਹੇ ਆ, ਤੇ ਇੱਥੇ ਆ ਕੇ ਐਂ ਲੱਗਦਾ ਹੁੰਦਾ ਵੀ ਰੂਹ ਨੂੰ ਪਾਣੀ ਪਾ ਚੱਲੇ, ਵੀ ਜਦੋਂ ਕਮਰਸ਼ੀਅਲੀ ਕੰਮ ਕਰਦੇ ਆ ਤਾਂ ਉਦੋਂ ਕਿਤੇ ਨਾ ਕਿਤੇ ਰੂਹ ਸੁੱਕਦੀ ਆ।
ਸੁੱਕਦੀ ਆ। ਤੇ ਉਹ ਜਿਵੇਂ ਆਪਾਂ ਨਲਕਾ ਨਹੀਂ ਗਾ ਬਾਈ ਜੀ, ਵੀ ਨਲਕੇ ਨੂੰ ਆਪਾਂ ਗੇੜੀ ਜਾਂਦੇ ਹਾਂ, ਗੇੜੀ ਜਾਂਦੇ ਹਾਂ, ਗੇੜੀ ਜਾਂਦੇ ਹਾਂ, ਇੱਕ ਦਿਨ ਕੀ ਹੁੰਦਾ ਕਿ ਜਿੱਦੇ ਪਾਣੀ ਨਹੀਂ ਚੱਕਦਾ ਉਹਦੇ ਇੱਕ ਬਾਲਟੀ ਉੱਪਰ ਦੀ ਪਾਉਣੀ ਪੈਂਦੀ ਆ, ਫਿਰ ਉਹਦੇ 'ਚੋਂ ਜਿੰਨੀਆਂ ਮਰਜ਼ੀ ਕੱਢ ਲਓ।
ਪਾਉਣੀ ਪੈਂਦੀ ਆ। ਆਹੀ ਗੱਲਾਂ ਤੁਹਾਡੀਆਂ ਵਾ, ਆਹੀ ਗੱਲਾਂ ਤੁਹਾਡੀਆਂ।
ਉਹ ਤੇ ਇੱਥੇ ਆ ਕੇ ਤੁਹਾਡੇ ਕੋਲੋਂ ਇੱਕ ਬਾਲਟੀ ਉੱਪਰ ਦੀ ਪਾ ਜਾਈਦੀ ਆ, ਹੁਣ ਬੋਕੀਆਂ ਫਿਰ ਗਿੱਲੀਆਂ ਹੋ ਗਈਆਂ, ਹੁਣ ਫਿਰ 2-4 ਮਹੀਨੇ ਉਧਰ ਝੁੱਟੀ ਲਾ ਲਾਂਗੇ।
ਮਹਾਰਾਜ। ਨਹੀਂ, ਤੁਸੀਂ ਵੀ ਇੱਕ ਮੈਂ ਤੁਹਾਡੇ ਕੰਮ ਨੂੰ ਦੇਣਾ, ਤੁਸੀਂ ਦਿਲ ਤੋਂ ਕਰਦੇ ਹੋ, ਤੁਸੀਂ ਸਹੀ ਦੱਸਦੇ ਹੋ ਬੰਦੇ ਨੂੰ ਗੱਲ, ਤੁਸੀਂ ਸੱਚ ਕਹਿੰਦੇ ਹੋ।
ਜੀ
ਜੇ ਅੱਜ ਕੱਲ੍ਹ ਦੇ ਸਮੇਂ 'ਚ ਆਹ ਵੀ ਗੱਲ ਨਹੀਂ ਕਹਿੰਦਾ ਕੋਈ ਵੀ ਅਸੀਂ ਕਮਰਸ਼ੀਅਲ ਆ।
ਜੀ ਜੀ
ਸੱਚ ਆ, ਕਮਰਸ਼ੀਅਲ ਹੋਣ ਦੇ ਬਾਵਜੂਦ ਤੁਸੀਂ ਜਿੱਡੇ ਵੱਡੇ ਵੱਡੇ ਏਜੰਟ ਬੈਠੇ ਨੇ ਨਾ, ਨਾਲੇ ਸਿਰ ਬਿਲਕੁਲ ਹੀ ਉਹ ਗੱਲ ਹੀ ਪੈਸੇ ਲੈ ਕੇ ਕਰਦੇ ਆ।
ਜੀ ਜੀ,
ਉਹਨਾਂ ਨੂੰ ਵੀ ਪੁੱਛੋ, ਉਹ ਵੀ ਆਪਦੇ ਮੂੰਹ ਨਾਲ ਨਹੀਂ ਕਹਿੰਦੇ ਅਸੀਂ ਕਮਰਸ਼ੀਅਲ ਨੇ। ਤੁਸੀਂ ਕਹਿ ਰਹੇ ਹੋ, ਇਹ ਵੀ ਵੱਡੀ ਗੱਲ ਆ। ਇਹ ਵੀ ਮਹਾਰਾਜ ਤੁਹਾਤੋਂ ਇਸੇ ਤਰ੍ਹਾਂ ਤੁਸੀਂ ਆਪਣੇ ਆਪ ਨੂੰ, ਆਪਣੇ ਚਿਹਰੇ ਨੂੰ, ਆਪਣੇ ਸ਼ੀਸ਼ੇ ਨੂੰ, ਅੰਦਰਲੇ ਮਨ ਨੂੰ ਦੇਖਦੇ ਰਹੋ, ਲੋਕਾਂ ਤੱਕ ਹੋਰ ਲੋਕਾਂ ਨੂੰ ਵੀ ਉਹਦੇ ਵਿੱਚ ਦੇਖਣ ਦਾ ਮੌਕਾ ਦੇਵੋ।
ਹਾਂ, ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਤੁਹਾਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਵੀਰੇ। ਬਹੁਤ ਧੰਨਵਾਦ ਸੁਖਜਿੰਦਰ ਬਾਈ, ਸ਼ੁਕਰੀਆ ਬਾਈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।